ਅਰੁਨਾ ਚੌਧਰੀ ਦੀ ਟੀਮ ਵੱਲੋਂ ਵੱਖ-ਵੱਖ ਪਿੰਡਾਂ 'ਚ ਵੰਡੀਆਂ ਰਾਸ਼ਨ ਦੀਆਂ ਕਿੱਟਾਂ। ਉਧੀਪੁਰ ਤੋਂ N R I ਭਰਾਵਾਂ ਨੇ ਵੀ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਸੰਭਾਲਿਆ ਮੋਰਚਾ। ਦੀਨਾਨਗਰ ਤੋਂ ਵਿਧਾਇਕਾ ਅਰੁਨਾ ਚੌਧਰੀ ਦੀ ਟੀਮ ਵੱਲੋਂ ਅੱਜ ਛੇ ਪਿੰਡਾਂ ਦੇ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਕਰੀਬ ਦੋ ਸੌ ਕਿੱਟਾਂ ਰਾਸ਼ਨ ਦੀਆਂ ਵੰਡੀਆਂ ਗਈਆਂ। ਉਧੀਪੁਰ ਤੋਂ N R I Manti ਘੁੰਮਣ, ਮੁਗਰਾਲਾ ਤੋਂ ਸਰਪੰਚ ਦਲਬੀਰ ਸਿੰਘ ਬਿੱਟੂ ਦੀ ਅਗਵਾਈ 'ਚ ਅੱਜ ਰੰਗੜਪਿੰਡੀ, ਹਕੀਮਪੁਰ, ਜਿਊਨਚੱਕ, ਗੰਜੀ, ਬਾਲਾਪਿੰਡੀ ਆਦਿ ਪਿੰਡਾਂ ਵਿੱਚ ਰਾਸ਼ਨ ਦੀਆਂ ਕਰੀਬ ਦੋ ਸੌ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਤੇ N R I Manti ਘੁੰਮਣ ਨੇ ਕਿਹਾ ਕਿ ਅੱਜ ਵਿਧਾਇਕਾ ਅਰੁਨਾ ਚੌਧਰੀ ਦੇ ਹੁਕਮਾਂ ਅਨੁਸਾਰ ਪਿੰਡਾਂ ਵਿੱਚ ਰਾਸ਼ਨ ਕਿੱਟਾਂ ਵੰਡੀਆਂ ਗਈਆਂ ਹਨ। ਉਹਨਾਂ ਕਿਹਾ ਕਿ ਅਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਇਸ ਕੁਦਰਤੀ ਆਫਤ 'ਚ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਆਫਤ ਆਈ, ਤੁਸੀਂ ਵੀ ਅੱਜ ਪੁੱਜੇ ਹੋ ਲੋਕਾਂ ਨੂੰ ਪਿੰਡਾਂ ਵਿੱਚ ਸੇਵਾ ਦੇਣ ਵਾਸਤੇ, ਹੜ੍ਹ ਪੀੜਤਾਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ ਭਾਈ?
ਭਾਜੀ, ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ। ਅਸੀਂ ਥੋੜੀ ਜੀ ਮਗਰਾਲੇ ਤੋਂ ਸਾਡੇ ਬਿੱਟੂ ਭਾਜੀ ਵੱਡੇ ਤੇ ਨਾਲ ਰਾਜੂ ਵੀਰ ਜੀ, ਸਾਡੀ ਮੈਡਮ ਨੇ ਡਿਊਟੀ ਲਾਈ ਸੀ, ਉਹਨੂੰ ਅਸੀਂ ਪੂਰਾ ਕਰਨ ਵਾਸਤੇ ਜਿੰਨਾ ਵੀ ਸਹਿਯੋਗ ਦੇ ਸਕਦੇ।
ਕਿਹਨਾਂ ਲਾਈ ਸੀ?
ਮੈਡਮ ਅਰੁਨਾ ਚੌਧਰੀ ਉਹਨਾਂ ਨੇ ਜੀ, ਉਹਨਾਂ ਦੇ ਕਹਿਣ ਤੇ ਅਸੀਂ ਆਏ ਆ ਇੱਥੇ ਸਮਾਨ ਵੰਡਣ। ਕੋਸ਼ਿਸ਼ ਕਰਾਂਗੇ ਦੂਜੀ ਵਾਰੀ ਫੇਰ ਆਈਏ, ਜਿੰਨੇ ਕੁ ਲੋਕਾਂ ਨੂੰ ਅੱਜ ਦੇ ਸਕਦੇ ਉਹਨਾਂ ਨੂੰ ਦੇ ਚੱਲੇ ਆ। ਦੁਬਾਰਾ ਫੇਰ ਅਸੀਂ ਕੋਸ਼ਿਸ਼ ਕਰਾਂਗੇ ਆਈਏ ਜਦੋਂ ਉਹਨਾਂ ਨੂੰ।
ਕਿੰਨੀਆਂ ਕਿੱਟਾਂ ਤੇ ਕਿੰਨੇ ਪਿੰਡ ਕਵਰ ਕਰ ਰਹੇ ਹੋ ਅੱਜ?
ਤੇ ਛੇਆਂ ਪਿੰਡਾਂ 'ਚ ਜਾਣਾ, ਛੇ ਪਿੰਡ, ਛੇਆਂ ਪਿੰਡਾਂ 'ਚ ਜਾਣਾ ਜੀ। ਆ ਬਿੱਟੂ ਭਾਜੀ ਸਾਡੇ ਵੱਡੇ, ਆਓ ਭਾਜੀ ਨਾਲ ਵੀ, ਤੇ ਇਹਦੇ ਨਾਲ ਵੱਡੇ ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਆਏ ਆ ਤੇ ਜਿੱਥੇ ਜਿੱਥੇ ਮੈਡਮ ਸਾਨੂੰ ਕਹਿਣਗੇ ਜਾਂ ਭਾਈ ਕਹਿਣਗੇ ਅਸੀਂ ਜਾਵਾਂਗੇ। ਜਿੰਨਾ ਅਸੀਂ ਮਦਦ ਕਰ ਸਕਦੇ ਹੋਵਾਂਗੇ ਜ਼ਰੂਰ ਸਾਰੇ ਕਰਾਂਗੇ ਲੋਕਾਂ ਦੀ, ਤੇ ਲੋੜ ਜਿੰਨੇ ਕੁ ਲੋਕੀ ਅੱਜ ਰਹਿ ਜਾਣਗੇ ਉਹਨਾਂ ਨੂੰ ਦੁਬਾਰਾ ਇੱਥੇ ਕਰਨ ਵਾਲੀ ਮਦਦ ਦੇਵਾਂਗੇ। ਠੀਕ ਹੈ, ਜਾਏਗਾ ਸ਼ਹਿਰ ਦੇ ਵਿੱਚ, ਕਿਉਂਕਿ ਸਾਨੂੰ ਪਤਾ ਨਹੀਂ ਕਿੰਨੇ ਕੁ ਲੋਕ ਸੀ ਅੱਗੇ, ਜਿੰਨੇ ਨੂੰ ਲੋੜ ਪਏਗੀ ਫਿਰ ਦੁਬਾਰਾ ਅਸੀਂ ਆਵਾਂਗੇ। ਤਾਂ ਬਿੱਟੂ, ਬਾਕੀ ਬਿੱਟੂ ਭਾਈ ਦੱਸਣ।
ਦਿਨਾਂ ਤੋਂ ਪੰਦਰਾਂ ਵੀਹ ਦਿਨ ਤੁਹਾਨੂੰ ਹੋ ਗਿਆ ਲਗਾਤਾਰ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰਨ ਜਾ ਰਹੇ ਹੋ ਸਰ, ਅੱਜ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹੜ੍ਹ ਪੀੜਤ ਜਿੰਨੇ ਵੀ ਇਲਾਕੇ ਦੇ ਵਿੱਚ ਮੈਡਮ ਅਰੁਨਾ ਚੌਧਰੀ ਉਹਨਾਂ ਨੇ ਜਿੰਨਾ ਵੀ ਫੇਰਾ ਮਾਰਿਆ ਵਾ, ਸਾਰੇ ਇਲਾਕੇ ਨੂੰ ਵੇਖ ਕੇ ਉਹਨਾਂ ਨੇ ਵਾਚ ਲਿਆ ਵਾ। ਜਿਹੜੇ ਜਿਹੜੇ ਥਾਵਾਂ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਇਲਾਕਾ, ਉਹਨਾਂ ਪਿੰਡਾਂ ਦੇ ਵਿੱਚ ਆ ਸਾਡੀ ਉਹਨਾਂ ਨੇ ਡਿਊਟੀ ਲਾਈ ਆ ਮੈਡਮ ਅਰੁਨਾ ਚੌਧਰੀ ਤੇ ਅਸ਼ੋਕ ਚੌਧਰੀ ਉਹਨਾਂ ਨੇ ਵੀ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਫੇਰ ਤੋਂ ਜਾ ਕੇ ਜਿਹੜੀਆਂ ਨੇ ਰਾਸ਼ਨ ਦੀਆਂ ਕਿੱਟਾਂ ਜਾ ਕੇ ਦਿੱਤੀਆਂ ਜਾਣ। ਤਾਂ ਅਸੀਂ ਉਹਨਾਂ ਦੇ ਕਹਿਣ ਦੇ ਉੱਤੇ ਹੁਣ ਪਿੰਡ ਪਿੰਡ ਜਾ ਕੇ ਫਿਰ ਰਾਸ਼ਨ ਦੀਆਂ ਕਿੱਟਾਂ ਅਸੀਂ ਦੇ ਰਹੇ ਹਾਂ, ਜੋ ਕਿ ਇਹਨਾਂ ਦੀ ਸਹੂਲਤ ਵਾਸਤੇ, ਜਿਹੜੇ ਕਿ ਇਹ ਮਤਲਬ ਕਿ ਰਾਸ਼ਨ ਜਿਹੜਾ ਵਾ ਇਹ ਇਹਨਾਂ ਨੂੰ ਜਿਹੜੇ ਗਰੀਬ ਨੇ, ਜਿਹੜੇ ਨਹੀਂ ਅਜੇ ਕੰਮ ਤੇ ਜਾ ਸਕਦੇ ਜਾਂ ਕੰਮਕਾਰ ਨਹੀਂ ਕਰ ਸਕਦੇ, ਉਹਨਾਂ ਵਾਸਤੇ ਅਸੀਂ ਇਹ ਕਿੱਟਾਂ ਲੈ ਕੇ ਆਏ ਹਾਂ। ਇਹ ਕਿੱਟਾਂ ਉਹਨਾਂ ਨੂੰ ਅਸਾਂ ਦੇ ਰਹੇ ਹਾਂ ਤਾਂ ਕਿ ਇਹ ਮਤਲਬ ਕਿ ਆਪਣੀ ਰਾਹਤ ਮਹਿਸੂਸ ਕਰਨ।
ਜੀ, ਕਿੰਨੇ ਕੁ ਪਿੰਡ ਹੁਣ ਤੱਕ ਕਵਰ ਕਰ ਚੁੱਕੇ ਹੋ?
ਹੁਣ ਤੱਕ ਅਸੀਂ ਕਾਫੀ ਪਿੰਡ ਕਵਰ ਕਰ ਚੁੱਕੇ ਹਾਂ ਜੀ ਮੈਡਮ ਉਹਨਾਂ ਦੇ ਨਾਲ।
ਕਿੰਨੇ ਕਿੰਨੇ ਕੁ ਪਿੰਡ ਕਵਰ ਕਰ ਚੁੱਕੇ ਹੋ?
ਪਚਾਸੀ ਪਿੰਡ ਕਵਰ ਕਰ ਚੁੱਕੇ ਹਾਂ ਜੀ ਹੁਣ ਤੱਕ।
ਅੱਜ ਕਿਹੜੇ ਪਿੰਡ 'ਚ ਪਹੁੰਚੇ ਹੋ ਜੀ?
ਅੱਜ ਅਸੀਂ ਇੱਥੇ ਪਿੰਡ ਰੰਗੜ ਪਿੰਡੀ।
ਕਿਹੜਾ ਪਿੰਡ ਹੈ ਜੀ ਇਹ?
ਮੇਰਾ ਨਾਮ ਤੇਜਿੰਦਰ ਸਿੰਘ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਹਕੀਮਪੁਰ ਜ਼ਿਲ੍ਹਾ ਗੁਰਦਾਸਪੁਰ।
ਜੀ, ਹਾਂਜੀ।
ਇਹ ਟੀਮ ਆਈ ਹੈ ਜੀ ਸਾਡੇ ਕੋਲ, ਮੈਡਮ ਅਰੁਨਾ ਚੌਧਰੀ ਦੀ ਭੇਜੀ ਹੈ। ਇਹ ਚਾਲੀ ਪੰਜਾਹ ਬੰਦਾ ਰਾਸ਼ਨ ਦਿੱਤਾ। ਆਪਾਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਪਹਿਲਾਂ ਵੀ ਮੈਡਮ ਪਹੁੰਚੇ ਸੀ?
ਹਾਂਜੀ, ਪਹਿਲਾਂ ਵੀ ਮੈਡਮ ਆਏ ਸੀ, ਉਹਨਾਂ ਨੇ ਸਾਰਾ ਦਾ ਹਾਲ ਚਾਲ ਪੁੱਛਿਆ ਜੀ, ਸਾਰਾ ਦੇ ਘਰ ਬਾਰ ਪੁੱਛੇ ਕਿੱਦਾਂ ਕੀ ਹਾਲਾਤ ਆ, ਤੇ ਜਿਹੜਾ ਵੀ ਆਸ਼ਵਾਸਨ ਦਿੱਤਾ ਜੀ ਕਿ ਵੱਧ ਤੋਂ ਵੱਧ ਮਦਦ ਕੀਤੀ ਹੈਗੀ। ਹਾਂਜੀ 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 ਜੀ, ਬਹੁਤ ਵੰਡ ਤਾ ਸਾਰਾ ਰਾਸ਼ਨ ਜੀ।